ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ। ਇਹ ਵੀਡੀਓ ਵਿੱਚ ਤੁਹਾਨੂੰ ਮਿਲੇਗਾ ਕੈਨੇਡਾ ਵਿੱਚ ਨੌਜਵਾਨਾਂ ਨੂੰ ਕਿਉਂ ਹੋ ਰਹੇ ਨੇ ਦਿਲ ਦੇ ਦੌਰੇ। ਇਹ ਉਹ ਸੱਚ ਹੈ ਜੋ ਕੋਈ ਨਹੀਂ ਦੱਸਦਾ। ਅੱਜ ਅਸੀਂ ਇੱਕ ਅਜਿਹੇ ਵਿਸ਼ੇ ਤੇ ਗੱਲ ਕਰਨ ਜਾ ਰਹੇ ਹਾਂ ਜੋ ਸਾਡੇ ਸਾਰਿਆਂ ਦੇ ਦਿਲਾਂ ਨੂੰ ਛੂੰਹਦਾ ਹੈ। ਕੈਨੇਡਾ, ਇੱਕ ਅਜਿਹਾ ਦੇਸ਼ ਜਿੱਥੇ ਲੋਕ ਸੁਪਨੇ ਸਜਾਉਣ ਜਾਂਦੇ ਹਨ। ਪਰ ਕੀ ਤੁਸੀਂ ਜਾਣਦੇ ਹੋ ਕਿ ਉੱਥੇ ਨੌਜਵਾਨਾਂ ਦੀ ਜ਼ਿੰਦਗੀ ਇੱਕ ਅਚਾਨਕ ਮੋੜ ਲੈ ਰਹੀ ਹੈ? ਦਿਲ ਦੇ ਦੌਰੇ, ਜੋ ਪਹਿਲਾਂ ਸਿਰਫ ਬਜ਼ੁਰਗਾਂ ਦੀ ਬਿਮਾਰੀ ਸਮਝੇ ਜਾਂਦੇ ਸਨ, ਹੁਣ ਵੀਹ ਤੋਂ ਚਾਲੀ ਸਾਲ ਦੀ ਉਮਰ ਦੇ ਨੌਜਵਾਨਾਂ ਨੂੰ ਵੀ ਆਪਣੀ ਚਪੇਟ ਵਿੱਚ ਲੈ ਰਹੇ ਹਨ। ਇਹ ਸੁਣ ਕੇ ਹੈਰਾਨੀ ਹੁੰਦੀ ਹੈ ਨਾ? ਇੱਕ ਨੌਜਵਾਨ ਜੋ ਆਪਣੇ ਕਰੀਅਰ ਦੀ ਸ਼ੁਰੂਆਤ ਕਰ ਰਿਹਾ ਹੈ, ਆਪਣੇ ਪਰਿਵਾਰ ਦੀਆਂ ਉਮੀਦਾਂ ਦਾ ਬੋਝ ਚੁੱਕ ਰਿਹਾ ਹੈ, ਅਚਾਨਕ ਹਸਪਤਾਲ ਦੇ ਬਿਸਤਰੇ ਤੇ ਪਿਆ ਹੋਵੇ। ਇਹ ਕੋਈ ਫਿਲਮੀ ਕਹਾਣੀ ਨਹੀਂ, ਸੱਚਾਈ ਹੈ। ਪਰ ਸਵਾਲ ਇਹ ਹੈ ਕਿ ਇਹ ਹੋ ਕਿਉਂ ਰਿਹਾ ਹੈ? ਕੀ ਇਸ ਦੇ ਪਿੱਛੇ ਸਿਰਫ ਸਿਹਤ ਸੰਬੰਧੀ ਮਸਲੇ ਹਨ ਜਾਂ ਕੁਝ ਅਜਿਹਾ ਸੱਚ ਵੀ ਹੈ ਜੋ ਸਾਡੇ ਸਾਹਮਣੇ ਨਹੀਂ ਲਿਆਂਦਾ ਜਾ ਰਿਹਾ? ਇਸ ਵੀਡੀਓ ਵਿੱਚ ਅਸੀਂ ਇਸ ਰਹੱਸ ਨੂੰ ਖੋਲਾਂਗੇ ਤਾਂ ਜੋ ਤੁਸੀਂ ਵੀ ਜਾਣ ਸਕੋ ਕਿ ਗੱਲ ਕੀ ਹੈ। ਤਿਆਰ ਰਹੋ, ਕਿਉਂਕਿ ਇਹ ਸਫ਼ਰ ਤੁਹਾਡੇ ਦਿਲ ਨੂੰ ਹਿਲਾ ਦੇਵੇਗਾ। ਕੈਨੇਡਾ ਵਿੱਚ ਨੌਜਵਾਨਾਂ ਵਿੱਚ ਦਿਲ ਦੇ ਦੌਰੇ ਦੀ ਸਮੱਸਿਆ ਨੂੰ ਸਮਝਣ ਲਈ ਸਭ ਤੋਂ ਪਹਿਲਾਂ ਅਸੀਂ ਅੰਕੜਿਆਂ ਵੱਲ ਵੇਖਣਾ ਹੈ। ਇੱਕ ਤਾਜ਼ਾ ਰਿਪੋਰਟ ਮੁਤਾਬਕ ਪਿਛਲੇ ਦਸ ਸਾਲਾਂ ਵਿੱਚ ਤੀਹ ਤੋਂ ਚਾਲੀ ਸਾਲ ਦੀ ਉਮਰ ਦੇ ਲੋਕਾਂ ਵਿੱਚ ਦਿਲ ਦੇ ਦੌਰਿਆਂ ਦੀ ਗਿਣਤੀ ਵੀਹ ਟਕਾ ਤੋਂ ਵੱਧ ਵਧੀ ਹੈ। ਇਹ ਅੰਕੜੇ ਸਿਰਫ ਨੰਬਰ ਨਹੀਂ, ਸਗੋਂ ਉਹਨਾਂ ਨੌਜਵਾਨਾਂ ਦੀਆਂ ਕਹਾਣੀਆਂ ਹਨ ਜਿਨ੍ਹਾਂ ਦੀ ਜ਼ਿੰਦਗੀ ਅਚਾਨਕ ਬਦਲ ਗਈ। ਇੱਕ ਮਿੰਟ ਸੋਚੋ, ਇੱਕ ਪੈਂਤੀ ਸਾਲ ਦਾ ਨੌਜਵਾਨ ਜੋ ਸਵੇਰੇ ਆਪਣੀ ਨੌਕਰੀ ਲਈ ਤਿਆਰ ਹੋ ਰਿਹਾ ਸੀ, ਸ਼ਾਮ ਤੱਕ ਆਪਣੇ ਪਰਿਵਾਰ ਨੂੰ ਅਲਵਿਦਾ ਕਹਿ ਗਿਆ। ਇਹ ਸਿਰਫ ਇੱਕ ਉਦਾਹਰਣ ਨਹੀਂ, ਅਜਿਹੀਆਂ ਘਟਨਾਵਾਂ ਹੁਣ ਆਮ ਹੋ ਗਈਆਂ ਹਨ। ਪਰ ਇਹ ਸਭ ਕਿਉਂ? ਸਿਹਤ ਮਾਹਿਰਾਂ ਦਾ ਕਹਿਣਾ ਹੈ ਕਿ ਇਸ ਦੇ ਪਿੱਛੇ ਕਈ ਕਾਰਨ ਹਨ: ਜੀਵਨ ਸ਼ੈਲੀ, ਤਣਾਅ, ਖਾਣ-ਪੀਣ ਦੀਆਂ ਆਦਤਾਂ ਅਤੇ ਸਰੀਰਕ ਗਤੀਵਿਧੀਆਂ ਦੀ ਕਮੀ। ਪਰ ਜੇ ਇਹ ਸਾਰੇ ਕਾਰਨ ਹੋਰ ਦੇਸ਼ਾਂ ਵਿੱਚ ਵੀ ਹਨ, ਤਾਂ ਕੈਨੇਡਾ ਵਿੱਚ ਹੀ ਇਹ ਮਸਲਾ ਇੰਨਾ ਗੰਭੀਰ ਕਿਉਂ ਹੈ? ਇਸ ਦਾ ਜਵਾਬ ਸ਼ਾਇਦ ਉਸ ਜੀਵਨ ਸ਼ੈਲੀ ਵਿੱਚ ਲੁਕਿਆ ਹੈ ਜੋ ਕੈਨੇਡਾ ਦੇ ਸ਼ਹਿਰੀ ਇਲਾਕਿਆਂ ਵਿੱਚ ਨੌਜਵਾਨ ਅਪਣਾ ਰਹੇ ਹਨ। ਤੇਜ਼ ਰਫ਼ਤਾਰ ਜ਼ਿੰਦਗੀ, ਦਿਨ-ਰਾਤ ਕੰਮ ਅਤੇ ਆਰਾਮ ਦੀ ਕਮੀ, ਇਹ ਸਭ ਉਹਨਾਂ ਦੇ ਦਿਲ ਤੇ ਭਾਰ ਪਾ ਰਿਹਾ ਹੈ। ਇਹ ਸੁਣ ਕੇ ਤੁਹਾਡਾ ਦਿਲ ਵੀ ਡੁੱਬ ਗਿਆ ਨਾ? ਆਓ ਇਸ ਨੂੰ ਹੋਰ ਡੂੰਘਾਈ ਨਾਲ ਸਮਝੀਏ। ਕੈਨੇਡਾ ਦੀ ਜੀਵਨ ਸ਼ੈਲੀ ਬਾਰੇ ਗੱਲ ਕਰੀਏ ਤਾਂ ਇਹ ਇੱਕ ਅਜਿਹਾ ਦੇਸ਼ ਹੈ ਜਿੱਥੇ ਸਭ ਕੁਝ ਬਹੁਤ ਤੇਜ਼ੀ ਨਾਲ ਹੁੰਦਾ ਹੈ। ਨੌਜਵਾਨਾਂ ਤੇ ਦਬਾਅ ਹੁੰਦਾ ਹੈ ਕਿ ਉਹ ਆਪਣੇ ਕਰੀਅਰ ਵਿੱਚ ਸਫਲ ਹੋਣ, ਪੈਸੇ ਕਮਾਉਣ ਅਤੇ ਆਪਣੇ ਪਰਿਵਾਰ ਦੀਆਂ ਉਮੀਦਾਂ ਤੇ ਖਰੇ ਉਤਰਨ।
ਇਸ ਦੌੜ ਵਿੱਚ ਉਹ ਅਕਸਰ ਆਣਤੀ ਹੋ ਜਾਂਦੇ ਹਨ। ਸਵੇਰੇ ਜਲਦੀ ਉੱਠਣਾ, ਲੰਮੇ ਸਮੇਂ ਤੱਕ ਕੰਮ ਕਰਨਾ, ਘਰ ਪਰਤਣ ਤੱਕ ਥੱਕ ਜਾਣਾ, ਇਹ ਉਹਨਾਂ ਦੀ ਰੋਜ਼ਾਨਾ ਜ਼ਿੰਦਗੀ ਦਾ ਹਿੱਸਾ ਬਣ ਗਿਆ ਹੈ। ਇਸ ਦੌਰਾਨ ਉਹ ਆਪਣੀ ਸਿਹਤ ਨੂੰ ਭੁੱਲ ਜਾਂਦੇ ਹਨ। ਕਸਰਤ ਲਈ ਸਮਾਂ ਨਹੀਂ, ਸੌਣ ਦਾ ਪੂਰਾ ਸਮਾਂ ਨਹੀਂ ਅਤੇ ਤਣਾਅ ਤਾਂ ਮੁਫਤ ਵਿੱਚ ਮਿਲਦਾ ਹੈ। ਇੱਕ ਦੋਸਤ ਦੀ ਕਹਾਣੀ ਸੁਣੋ। ਉਹ ਬੱਤੀ ਸਾਲ ਦਾ ਸੀ, ਟੋਰਾਂਟੋ ਵਿੱਚ ਨੌਕਰੀ ਕਰਦਾ ਸੀ। ਰੋਜ਼ ਬਾਰਾਂ ਘਟਾਓ ਚੌਦਾਂ ਘੰਟੇ ਕੰਮ, ਵੀਕਐਂਡ ਤੇ ਵੀ ਪ੍ਰੋਜੈਕਟ ਪੂਰੇ ਕਰਨ ਦੀ ਟੈਨਸ਼ਨ। ਇੱਕ ਦਿਨ ਅਚਾਨਕ ਉਸ ਨੂੰ ਸੀਨੇ ਵਿੱਚ ਦਰਦ ਹੋਇਆ ਅਤੇ ਉਹ ਡਿੱਗ ਪਿਆ। ਡਾਕਟਰਾਂ ਨੇ ਕਿਹਾ, ਤਣਾਅ ਅਤੇ ਥਕਾਵਟ ਨੇ ਤੁਹਾਡੇ ਦਿਲ ਨੂੰ ਕਮਜ਼ੋਰ ਕਰ ਦਿੱਤਾ। ਇਹ ਸੁਣ ਕੇ ਪਰਿਵਾਰ ਦਾ ਕੀ ਹਾਲ ਹੋਇਆ ਹੋਵੇਗਾ, ਸੋਚੋ। ਇਹ ਸਿਰਫ ਇੱਕ ਕਹਾਣੀ ਨਹੀਂ, ਅਜਿਹੀਆਂ ਲੱਖਾਂ ਜ਼ਿੰਦਗੀਆਂ ਦਾ ਸੱਚ ਹੈ। ਤਾਂ ਕੀ ਇਹ ਜੀਵਨ ਸ਼ੈਲੀ ਹੀ ਸਾਰਾ ਕਸੂਰਵਾਰ ਹੈ? ਸ਼ਾਇਦ ਨਹੀਂ, ਇਸ ਤੋਂ ਇਲਾਵਾ ਹੋਰ ਵੀ ਬਹੁਤ ਕੁਝ ਹੈ। ਖਾਣ-ਪੀਣ ਦੀਆਂ ਆਦਤਾਂ ਵੀ ਇਸ ਸਮੱਸਿਆ ਦਾ ਇੱਕ ਵੱਡਾ ਹਿੱਸਾ ਹਨ। ਕੈਨੇਡਾ ਵਿੱਚ ਫਾਸਟ ਫੂਡ ਦਾ ਚਲਣ ਬਹੁਤ ਜ਼ਿਆਦਾ ਹੈ। ਨੌਜਵਾਨ, ਖਾਸ ਕਰਕੇ ਜਿਹੜੇ ਵਿਦਿਆਰਥੀ ਹਨ ਜਾਂ ਇਕੱਲੇ ਰਹਿੰਦੇ ਹਨ, ਅਕਸਰ ਸਿਹਤਮੰਦ ਖਾਣੇ ਦੀ ਬਜਾਏ ਬਰਗਰ, ਪੀਜ਼ਾ ਜਾਂ ਫਰਾਈਜ਼ ਤੇ ਨਿਰਭਰ ਕਰਦੇ ਹਨ। ਇਹ ਖਾਣੇ ਚਰਬੀ, ਨਮਕ ਅਤੇ ਖੰਡ ਨਾਲ ਭਰਪੂਰ ਹੁੰਦੇ ਹਨ, ਜੋ ਸਿੱਧੇ ਦਿਲ ਦੀਆਂ ਨਾੜੀਆਂ ਤੇ ਅਸਰ ਪਾਉਂਦੇ ਹਨ। ਇੱਕ ਸਰਵੇਖਣ ਮੁਤਾਬਕ ਕੈਨੇਡਾ ਦੇ ਸੱਠ ਟਕਾ ਤੋਂ ਵੱਧ ਨੌਜਵਾਨ ਹਫ਼ਤੇ ਵਿੱਚ ਘੱਟੋ-ਘੱਟ ਤਿੰਨ ਵਾਰ ਫਾਸਟ ਫੂਡ ਖਾਂਦੇ ਹਨ। ਇਸ ਤੋਂ ਇਲਾਵਾ ਸ਼ਰਾਬ ਅਤੇ ਸਿਗਰਟ ਦਾ ਸੇਵਨ ਵੀ ਵੱਧ ਰਿਹਾ ਹੈ, ਖਾਸ ਕਰਕੇ ਸਰਦੀਆਂ ਵਿੱਚ, ਜਦੋਂ ਬਾਹਰ ਨਿਕਲਣਾ ਮੁਸ਼ਕਲ ਹੁੰਦਾ ਹੈ। ਲੋਕ ਘਰ ਵਿੱਚ ਬੈਠ ਕੇ ਇਹਨਾਂ ਆਦਤਾਂ ਨੂੰ ਅਪਣਾ ਲੈਂਦੇ ਹਨ। ਪਰ ਇੱਥੇ ਇੱਕ ਗੱਲ ਸੋਚਣ ਵਾਲੀ ਹੈ, ਜੇ ਇਹ ਸਭ ਹੋਰ ਦੇਸ਼ਾਂ ਵਿੱਚ ਵੀ ਹੁੰਦਾ ਹੈ, ਤਾਂ ਕੈਨੇਡਾ ਵਿੱਚ ਹੀ ਇਹ ਅਸਰ ਜ਼ਿਆਦਾ ਕਿਉਂ? ਸ਼ਾਇਦ ਇਸ ਦਾ ਜਵਾਬ ਪ੍ਰਵਾਸੀ ਨੌਜਵਾਨਾਂ ਦੀਆਂ ਮੁਸ਼ਕਲਾਂ ਵਿੱਚ ਲੁਕਿਆ ਹੈ। ਉਹ ਜਿਹੜੇ ਪੰਜਾਬ ਤੋਂ ਜਾਂ ਹੋਰ ਦੇਸ਼ਾਂ ਤੋਂ ਕੈਨੇਡਾ ਆਏ ਹਨ, ਉਹਨਾਂ ਦੀਆਂ ਚੁਣੌਤੀਆਂ ਅਲੱਗ ਹਨ। ਆਓ ਇਸ ਬਾਰੇ ਹੋਰ ਜਾਣੀਏ। ਕੈਨੇਡਾ ਵਿੱਚ ਪ੍ਰਵਾਸੀ ਨੌਜਵਾਨਾਂ ਦੀ ਗੱਲ ਕਰੀਏ ਤਾਂ ਇਹ ਸਮੱਸਿਆ ਹੋਰ ਗੰਭੀਰ ਹੋ ਜਾਂਦੀ ਹੈ। ਪੰਜਾਬ ਤੋਂ ਹਜ਼ਾਰਾਂ ਨੌਜਵਾਨ ਹਰ ਸਾਲ ਕੈਨੇਡਾ ਜਾਂਦੇ ਹਨ, ਸੁਪਨੇ ਲੈ ਕੇ। ਪਰ ਉੱਥੇ ਪਹੁੰਚ ਕੇ ਉਹਨਾਂ ਨੂੰ ਅਜਿਹੀਆਂ ਚੁਣੌਤੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ ਜਿਨ੍ਹਾਂ ਬਾਰੇ ਉਹ ਸੋਚਦੇ ਵੀ ਨਹੀਂ ਸਨ। ਆਰਥਿਕ ਦਬਾਅ, ਨਵੇਂ ਮਾਹੌਲ ਵਿੱਚ ਢਲਣ ਦੀ ਮੁਸ਼ਕਲ ਅਤੇ ਪਰਿਵਾਰ ਤੋਂ ਦੂਰੀ, ਇਹ ਸਭ ਉਹਨਾਂ ਦੇ ਮਾਨਸਿਕ ਅਤੇ ਸਰੀਰਕ ਸਿਹਤ ਤੇ ਅਸਰ ਪਾਉਂਦਾ ਹੈ। ਇੱਕ ਪ੍ਰਵਾਸੀ ਵਿਦਿਆਰਥੀ ਨੇ ਦੱਸਿਆ, ਮੈਂ ਇੱਥੇ ਆਇਆ ਸੀ ਪੜ੍ਹਾਈ ਅਤੇ ਨੌਕਰੀ ਲਈ, ਪਰ ਹੁਣ ਲੱਗਦਾ ਹੈ ਕਿ ਮੈਂ ਆਪਣੀ ਸਿਹਤ ਗਵਾ ਰਿਹਾ ਹਾਂ। ਉਸ ਨੂੰ ਰੋਜ਼ ਦਸ ਘੰਟੇ ਪੜ੍ਹਾਈ ਅਤੇ ਪਾਰਟ ਟਾਈਮ ਜੌਬ ਕਰਨੀ ਪੈਂਦੀ ਸੀ ਅਤੇ ਘਰ ਦਾ ਕਿਰਾਇਆ ਭਰਨ ਲਈ ਉਹ ਰਾਤਾਂ ਨੂੰ ਸੌਂਦਾ ਵੀ ਨਹੀਂ ਸੀ। ਇੱਕ ਦਿਨ ਉਸ ਨੂੰ ਦਿਲ ਦਾ ਦੌਰਾ ਪਿਆ ਅਤੇ ਉਹ ਅਠਾਈ ਸਾਲ ਦੀ ਉਮਰ ਵਿੱਚ ਹੀ ਜ਼ਿੰਦਗੀ ਦੀ ਜੰਗ ਹਾਰ ਗਿਆ।
ਇਹ ਸੁਣ ਕੇ ਤੁਹਾਡੇ ਅੰਦਰ ਵੀ ਗੁੱਸਾ ਅਤੇ ਦੁੱਖ ਜਾਗਿਆ ਨਾ? ਪਰ ਇਹ ਸੱਚ ਹੈ, ਉਹ ਪ੍ਰਵਾਸੀ ਨੌਜਵਾਨਾਂ ਤੇ ਦਬਾਅ ਇੰਨਾ ਜ਼ਿਆਦਾ ਹੁੰਦਾ ਹੈ ਕਿ ਉਹ ਆਪਣੇ ਸਰੀਰ ਦੀ ਸੁਣਦੇ ਹੀ ਨਹੀਂ ਅਤੇ ਸਮਾਜ ਵੀ ਉਹਨਾਂ ਨੂੰ ਇਹ ਸਮਝਣ ਦਾ ਮੌਕਾ ਨਹੀਂ ਦਿੰਦਾ। ਹੁਣ ਇੱਕ ਹੋਰ ਪੱਖ ਵੱਲ ਧਿਆਨ ਦੇਈਏ, ਸਰੀਰਕ ਗਤੀਵਿਧੀਆਂ ਦੀ ਕਮੀ। ਕੈਨੇਡਾ ਦੀ ਠੰਡੀ ਜਲਵਾਯੂ ਅਤੇ ਲੰਮੇ ਸਰਦੀਆਂ ਦੇ ਮੌਸਮ ਕਾਰਨ ਲੋਕ ਘਰਾਂ ਵਿੱਚ ਬੰਦ ਰਹਿੰਦੇ ਹਨ। ਨੌਜਵਾਨ ਜਿਹੜੇ ਪਹਿਲਾਂ ਪੰਜਾਬ ਦੇ ਖੇਤਾਂ ਵਿੱਚ ਖੇਡਦੇ ਸਨ, ਉਹ ਹੁਣ ਜਿਮ ਜਾਣ ਦੀ ਬਜਾਏ ਸੋਫੇ ਤੇ ਬੈਠੇ ਨੈਟਫਲਿਕਸ ਦੇਖਦੇ ਹਨ। ਸਿਹਤ ਮਾਹਿਰਾਂ ਦਾ ਕਹਿਣਾ ਹੈ ਕਿ ਜੇ ਸਰੀਰ ਨੂੰ ਲੋੜੀਂਦੀ ਕਸਰਤ ਨਾ ਮਿਲੇ ਤਾਂ ਦਿਲ ਦੀਆਂ ਮਾਸਪੇਸ਼ੀਆਂ ਕਮਜ਼ੋਰ ਹੋ ਜਾਂਦੀਆਂ ਹਨ। ਇੱਕ ਡਾਕਟਰ ਨੇ ਦੱਸਿਆ, ਅਸੀਂ ਹਰ ਹਫ਼ਤੇ ਅਜਿਹੇ ਨੌਜਵਾਨਾਂ ਨੂੰ ਵੇਖਦੇ ਹਾਂ ਜਿਨ੍ਹਾਂ ਦੀ ਜ਼ਿੰਦਗੀ ਵਿੱਚ ਕੋਈ ਸਰੀਰਕ ਮਿਹਨਤ ਨਹੀਂ। ਇਸ ਤੋਂ ਇਲਾਵਾ ਤਕਨਾਲੋਜੀ ਦਾ ਜ਼ਿਆਦਾ ਇਸਤੇਮਾਲ ਵੀ ਇਸ ਦਾ ਕਾਰਨ ਹੈ। ਮੋਬਾਈਲ, ਲੈਪਟਾਪ ਅਤੇ ਗੇਮਿੰਗ, ਇਹ ਸਭ ਨੌਜਵਾਨਾਂ ਨੂੰ ਇੱਕ ਜਗ੍ਹਾ ਤੇ ਬਿਠਾ ਦਿੰਦਾ ਹੈ ਅਤੇ ਜਦੋਂ ਸਰੀਰ ਨਹੀਂ ਹਿਲਦਾ ਤਾਂ ਦਿਲ ਤੇ ਬੋਝ ਵੱਧਦਾ ਹੈ। ਸੋਚੋ, ਜੇ ਤੁਹਾਡਾ ਬੱਚਾ ਜਾਂ ਭਰਾ ਇਸੇ ਤਰ੍ਹਾਂ ਜੀ ਰਿਹਾ ਹੋਵੇ, ਤੁਹਾਨੂੰ ਕੀ ਲੱਗੇਗਾ? ਇਹ ਸਭ ਸਾਡੇ ਲਈ ਇੱਕ ਸਵਾਲ ਛੱਡਦਾ ਹੈ, ਅਸੀਂ ਇਸ ਨੂੰ ਕਿਵੇਂ ਰੋਕ ਸਕਦੇ ਹਾਂ? ਇਸ ਸਮੱਸਿਆ ਦਾ ਹੱਲ ਕੀ ਹੈ? ਸਭ ਤੋਂ ਪਹਿਲਾਂ ਤਾਂ ਨੌਜਵਾਨਾਂ ਨੂੰ ਆਪਣੀ ਸਿਹਤ ਪ੍ਰਤੀ ਜਾਗਰੂਕ ਹੋਣਾ ਪਵੇਗਾ। ਇੱਕ ਸਿਹਤਮੰਦ ਜੀਵਨ ਸ਼ੈਲੀ ਅਪਣਾਉਣੀ ਪਵੇਗੀ, ਰੋਜ਼ਾਨਾ ਕਸਰਤ, ਸਮੇਂ ਸਿਰ ਖਾਣਾ ਅਤੇ ਪੂਰੀ ਨੀਂਦ। ਪਰ ਇਹ ਇੰਨਾ ਸੌਖਾ ਨਹੀਂ ਜਿੰਨਾ ਲੱਗਦਾ। ਜਦੋਂ ਤੁਹਾਡੇ ਸਿਰ ਤੇ ਨੌਕਰੀ, ਬਿੱਲਾਂ ਅਤੇ ਪਰਿਵਾਰ ਦੀ ਜ਼ਿੰਮੇਵਾਰੀ ਹੋਵੇ ਤਾਂ ਸਿਹਤ ਨੂੰ ਪਹਿਲ ਦੇਣਾ ਔਖਾ ਹੋ ਜਾਂਦਾ ਹੈ। ਫਿਰ ਵੀ ਇੱਕ ਛੋਟੀ ਜਿਹੀ ਸ਼ੁਰੂਆਤ ਕਰਨੀ ਪਵੇਗੀ, ਜਿਵੇਂ ਕਿ ਸਵੇਰੇ ਵੀਹ ਮਿੰਟ ਦੀ ਸੈਰ, ਘਰ ਵਿੱਚ ਸਿਹਤਮੰਦ ਖਾਣਾ ਬਣਾਉਣਾ ਅਤੇ ਤਣਾਅ ਘੱਟ ਕਰਨ ਲਈ ਦੋਸਤਾਂ ਨਾਲ ਗੱਲਬਾਤ। ਇਸ ਤੋਂ ਇਲਾਵਾ ਸਰਕਾਰ ਅਤੇ ਸਿਹਤ ਸੰਸਥਾਵਾਂ ਨੂੰ ਵੀ ਅੱਗੇ ਆਉਣਾ ਚਾਹੀਦਾ ਹੈ। ਖਾਸ ਕਰਕੇ ਪ੍ਰਵਾਸੀ ਭਾਈਚਾਰਿਆਂ ਲਈ ਜਾਗਰੂਕਤਾ ਮੁਹਿੰਮਾਂ ਅਤੇ ਮਾਨਸਿਕ ਸਿਹਤ ਸੇਵਾਵਾਂ ਦੀ ਲੋੜ ਹੈ। ਇੱਕ ਮਾਹਿਰ ਨੇ ਸੁਝਾਅ ਦਿੱਤਾ, ਨੌਜਵਾਨਾਂ ਨੂੰ ਸਾਲ ਵਿੱਚ ਘੱਟੋ-ਘੱਟ ਇੱਕ ਵਾਰ ਆਪਣਾ ਸਿਹਤ ਚੈੱਕਅਪ ਕਰਵਾਉਣਾ ਚਾਹੀਦਾ ਹੈ। ਇਹ ਛੋਟੀਆਂ ਗੱਲਾਂ ਵੱਡਾ ਫਰਕ ਪਾ ਸਕਦੀਆਂ ਹਨ। ਪਰ ਸਭ ਤੋਂ ਜ਼ਰੂਰੀ ਹੈ ਸਮਾਜ ਦਾ ਸਹਿਯੋਗ। ਅਸੀਂ ਸਾਰਿਆਂ ਨੂੰ ਮਿਲ ਕੇ ਇਸ ਨੂੰ ਬਦਲਣਾ ਹੈ। ਅੰਤ ਵਿੱਚ ਇਹ ਸਮਝਣਾ ਜ਼ਰੂਰੀ ਹੈ ਕਿ ਦਿਲ ਦੇ ਦੌਰੇ ਸਿਰਫ ਇੱਕ ਸਿਹਤ ਸਮੱਸਿਆ ਨਹੀਂ, ਸਗੋਂ ਸਾਡੀ ਜੀਵਨ ਸ਼ੈਲੀ ਅਤੇ ਸਮਾਜ ਦੀਆਂ ਕਮੀਆਂ ਦਾ ਨਤੀਜਾ ਹਨ। ਨੌਜਵਾਨਾਂ ਨੂੰ ਇਹ ਸਮਝਣਾ ਚਾਹੀਦਾ ਹੈ ਕਿ ਸਿਹਤ ਤੋਂ ਵੱਡਾ ਕੋਈ ਖਜ਼ਾਨਾ ਨਹੀਂ।
ਜੇ ਤੁਸੀਂ ਆਪਣੇ ਲਈ ਸਮਾਂ ਨਹੀਂ ਕੱਢੋਗੇ, ਤਾਂ ਜ਼ਿੰਦਗੀ ਤੁਹਾਨੂੰ ਮਜਬੂਰ ਕਰ ਦੇਵੇਗੀ। ਇਸ ਵੀਡੀਓ ਦਾ ਮੋਰਲ ਇਹ ਹੈ ਕਿ ਸਾਨੂੰ ਆਪਣੀ ਸਿਹਤ ਨੂੰ ਪਹਿਲ ਦੇਣੀ ਚਾਹੀਦੀ ਹੈ ਅਤੇ ਆਪਣੇ ਆਲੇ-ਦੁਆਲੇ ਦੇ ਲੋਕਾਂ ਨੂੰ ਵੀ ਇਸ ਲਈ ਪ੍ਰੇਰਿਤ ਕਰਨਾ ਚਾਹੀਦਾ ਹੈ। ਇਹ ਸੁਨੇਹਾ ਹਰ ਉਸ ਨੌਜਵਾਨ ਤੱਕ ਪਹੁੰਚਾਓ ਜੋ ਆਪਣੇ ਸੁਪਨਿਆਂ ਦੀ ਦੌੜ ਵਿੱਚ ਆਪਣਾ ਦਿਲ ਭੁੱਲ ਗਿਆ ਹੈ। ਆਓ ਮਿਲ ਕੇ ਇੱਕ ਅਜਿਹਾ ਸਮਾਜ ਬਣਾਈਏ ਜਿੱਥੇ ਸਿਹਤ ਸਭ ਤੋਂ ਪਹਿਲਾਂ ਆਵੇ। ਇਹ ਸਿਰਫ ਕੈਨੇਡਾ ਦੀ ਗੱਲ ਨਹੀਂ, ਸਗੋਂ ਸਾਡੇ ਸਾਰਿਆਂ ਦੀ ਜ਼ਿੰਮੇਵਾਰੀ ਹੈ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਲਵੋ। ਧੰਨਵਾਦ।